ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਭਰਾ ਬਿੱਟੂ ਚਾਹਲ, BS motor garage Barnala city ਤੋਂ। ਆਪਾਂ ਅੱਜ ਕਰਨ ਜਾ ਰਹੇ ਹਾਂ ਸਰਜਰੀ। ਸਰਜਰੀ ਕਰਨ ਜਾ ਰਹੇ ਹਾਂ ਮਰੂਤੀ ਸੁਜ਼ੂਕੀ ਦੀ ਗੱਡੀ brezza ਦੀ, ਜੋ ਕਿ ਰਾਈਟ ਸਾਈਡ ਦਾ ਬੈਕ ਕੁਆਟਰ ਪੈਨਲ ਆ ਜਿਹੜਾ ਬੁਰੀ ਤਰ੍ਹਾਂ ਡੈਮੇਜ ਹੋ ਗਿਆ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ। ਨਾਲ ਆਪਾਂ ਇਹਦੀ ਕਰਨੀ ਹੈ ਡਿੱਗੀ ਤੇ ਬੈਕ ਬੰਪਰ। ਕਸਟਮਰ ਕਹਿੰਦਾ ਵੀ ਮੇਰੀ ਗੱਡੀ ਬਾਕੀ ਸਾਰੀ ਸਕ੍ਰੈਚਲੈਸ ਆ, ਆਹ ਕੰਮ ਚਲੋ ਕੁਦਰਤੀ ਹੋ ਗਿਆ। ਬੈਕ ਡਿੱਗੀ ਤੇ ਬੰਪਰ ਦੇ ਵਿੱਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਡੈਂਟ ਸੀ ਡਿੱਗੀ 'ਚ ਤੇ ਬੰਪਰ ਤੇ ਸਕ੍ਰੈਚ ਸੀਗੇ। ਉਹ ਵੀ ਕਹਿੰਦਾ ਨਾਲ ਹੀ ਕਰਕੇ ਤੁਸੀਂ ਮੈਨੂੰ ਮੇਰੀ ਸਾਰੀ ਗੱਡੀ ਓਕੇ ਦੀ ਰਿਪੋਰਟ ਕਰਕੇ ਦੇ ਦਿਓ। ਡੈਂਟਰ ਨੇ ਆਪਣਾ ਕੰਮ ਬਹੁਤ ਹੀ ਸੋਹਣਾ ਕੀਤਾ। ਲਾਈਟ ਦੀ ਪ੍ਰੋਪਰ ਫਿਟਿੰਗ, ਜਿਵੇਂ ਕਿ ਕੁਆਟਰ ਪੈਨਲ ਡੈਮੇਜ ਹੋਇਆ ਸੀ, ਇਹ ਨਹੀਂ ਕਿ ਵੀ ਦਰਜ ਕਿਸੇ ਪਾਸਿਓਂ ਵੱਧ ਕਿਸੇ ਪਾਸਿਓਂ ਘੱਟ ਰਹਿ ਗਈ ਆ। ਬਹੁਤ ਸੋਹਣਾ ਕੰਮ ਕੀਤਾ ਡੈਂਟਰ ਨੇ ਆਪਣਾ ਸੂਤਾਂ ਦੇ ਵਿੱਚ ਬਿਲਕੁਲ। ਉਸ ਤੋਂ ਬਾਅਦ ਨਾਲ ਚੱਲ ਪਿਆ ਕੰਮ ਪੇਂਟ ਦਾ। ਪੇਂਟ ਦੀ ਕਲਰ ਕੁਆਲਿਟੀ ਤੇ ਐਂਡ ਤੇ ਜਾ ਕੇ ਸਾਰੀ ਗੱਡੀ ਦੀ ਕੁਆਲਿਟੀ ਕਿੱਦਾਂ ਦੀ ਬਣਦੀ ਆ, ਉਹ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਆਊਗੀ। ਤੇ ਤੁਹਾਨੂੰ ਤੁਹਾਡੇ ਭਰਾਵਾਂ ਦਾ ਕੀਤਾ ਹੋਇਆ ਕੰਮ ਵਧੀਆ ਲੱਗਦਾ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਆ ਕਰੋ ਲਾਈਕ, ਕਮੈਂਟ, ਸ਼ੇਅਰ ਕਰਕੇ, ਤਾਂ ਜੋ ਕਿ ਆਪਣੇ ਕੰਮ ਦੀਆਂ ਵੀਡੀਓ ਉਹਨਾਂ ਕਸਟਮਰਾਂ ਤੱਕ ਪਹੁੰਚਦੀਆਂ ਹੋ ਜਾਣ ਜਿਹੜੇ ਕਿ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ। ਜਿਹੜੇ ਬੰਦੇ ਕਹਿੰਦੇ ਨੇ ਕਿ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਪਰ ਸਾਨੂੰ ਕੰਮ ਦੀ ਕੁਆਲਿਟੀ ਚਾਹੀਦੀ ਆ। ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਕੀਤਾ ਹੋਇਆ ਫੋਲੋ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ। ਤੇ ਜਿਨ੍ਹਾਂ ਨੇ ਆਪਣੇ ਪੇਜਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਕਿਤੇ ਨਾ ਕਿਤੇ ਆਪਣੇ ਕੰਮ ਦੀ ਵੀਡੀਓ ਨੂੰ ਜਿਹੜੇ ਹੈਗੇ ਨੇ ਸਾਰੇ ਦੇਖਦੇ ਨੇਗੇ, ਤੇ ਉਹਨਾਂ ਨੂੰ ਵੀ ਮੈਂ ਕਹਿਣਾ ਵੀਰੇ ਆਪਣੇ ਪੇਜਾਂ ਨੂੰ ਕਰ ਲਿਓ ਫੋਲੋ, ਕਿਉਂ ਜਿਵੇਂ ਤੁਸੀਂ ਆਪਣੇ ਕੰਮ ਦੀ ਵੀਡੀਓ ਦੇਖਦੇ ਹੋ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਹੁੰਦਾ ਗਾ, ਜਿਵੇਂ ਜਿਵੇਂ ਤੁਸੀਂ ਆਪਣੇ ਕੰਮ ਦੀ ਵੀਡੀਓ ਨੂੰ ਦੇਖਦੇ ਹੋਗੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.